ਲਾਸਟ ਸੰਡੇ ਗੇਮਸ ਹੋਈਆਂ ਨੇ, Grappling ਫੈਡਰੇਸ਼ਨ ਆਫ ਇੰਡੀਆ ਵੱਲੋਂ ਸਟੇਟ ਚੈਂਪੀਅਨਸ਼ਿਪ ਹੋਈ ਸੀ। ਉਹਦੇ ਵਿੱਚ ਮੇਰਾ 77 kg ਦੇ ਵਿੱਚ ਗੋਲਡ ਮੈਡਲ ਹੈ ਪੰਜਾਬ ਵਿੱਚ ਤੇ ਹੁਣ ਮੈਂ ਨੈਸ਼ਨਲੀ ਸਿਲੈਕਟ ਹੋ ਚੁੱਕਿਆ। ਮੈਨੂੰ ਬਹੁਤ ਪ੍ਰਾਊਡ ਹੈ ਜੀ ਆਪਣੇ ਸਾਰੀ ਟੀਮ ਤੇ ਹੀ ਕਿ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਇਹ 'ਚ ਕੋਈ ਸ਼ੱਕ ਨਹੀਂ ਹੈ ਜੀ, ਜਿਨ੍ਹਾਂ ਨਾਲ ਅਸੀਂ ਰੋਜ਼ ਟ੍ਰੇਨਿੰਗ ਕਰਦੇ ਹਾਂ ਜਾਂ ਜਿਨ੍ਹਾਂ ਨੂੰ ਤਿਆਰ ਵੀ ਕੀਤਾ ਮੁੰਡਿਆਂ ਨੂੰ, ਜਦੋਂ ਉਹ ਪਰਫਾਰਮ ਕਰਦੇ ਆ ਤੇ ਤੁਹਾਡੇ ਤੋਂ ਵੀ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਤੁਹਾਡੀ ਉਮੀਦ ਤੋਂ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਤੇ ਖੁਸ਼ੀ ਤਾਂ ਡੈਫੀਨੇਟਲੀ ਜ਼ਿਆਦਾ ਹੀ ਹੁੰਦੀ ਆ ਜੀ। ਮੇਰਾ ਨਾਮ ਗੁਰਕੀਰਤ ਸਿੰਘ ਗਿੱਲ ਹੈ ਜੀ ਤੇ ਮੈਂ ਜਿਹੜੀਆਂ ਲਾਸਟ ਸੰਡੇ ਗੇਮਸ ਹੋਈਆਂ ਨੇ, Grappling ਫੈਡਰੇਸ਼ਨ ਆਫ ਇੰਡੀਆ ਵੱਲੋਂ ਸਟੇਟ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਮੇਰਾ 77 kg ਦੇ ਵਿੱਚ ਗੋਲਡ ਮੈਡਲ ਹੈ ਪੰਜਾਬ ਵਿੱਚ ਤੇ ਹੁਣ ਮੈਂ ਨੈਸ਼ਨਲੀ ਸਿਲੈਕਟ ਹੋ ਚੁੱਕਿਆ ਤੇ ਮੇਰੇ ਨਾਲ ਨਾਲ ਮੇਰੀ ਟੀਮ ਦੇ 22 ਮੁੰਡੇ ਹੋਰ ਵੀ, ਉਹਨਾਂ ਦੇ ਵੀ ਗੋਲਡ ਅਤੇ ਸਿਲਵਰ ਮੈਡਲ ਆਏ ਆ ਤੇ ਲਾਸਟ ਦੇ ਵਿੱਚ ਆਪਸ ਦੇ ਵਿੱਚ ਹੀ ਉਹਨਾਂ ਦੇ ਮੈਚਿਸ ਹੋਏ ਆ। ਤੇ ਮੈਨੂੰ ਬਹੁਤ ਪ੍ਰਾਊਡ ਹੈ ਜੀ ਆਪਣੇ ਸਾਰੀ ਟੀਮ ਤੇ ਹੀ ਕਿ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ।
ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ, ਮਿਹਨਤ ਕਰਵਾਉਂਦੇ ਹੋ ਬੱਚਿਆਂ ਨੂੰ, ਬੱਚੇ ਵੀ ਗੋਲਡ ਮੈਡਲ ਲੈ ਕੇ ਆਏ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਨੂੰ ਤਿਆਰ ਕੀਤੇ ਬੱਚੇ ਜਿਹੜੇ ਗੋਲਡ ਮੈਡਲ ਜਿੱਤ ਗਏ?
ਇਹ 'ਚ ਕੋਈ ਸ਼ੱਕ ਨਹੀਂ ਹੈ ਜੀ, ਜਿਨ੍ਹਾਂ ਨਾਲ ਅਸੀਂ ਰੋਜ਼ ਟ੍ਰੇਨਿੰਗ ਕਰਦੇ ਹਾਂ ਜਾਂ ਜਿਨ੍ਹਾਂ ਨੂੰ ਤਿਆਰ ਵੀ ਕੀਤਾ ਮੁੰਡਿਆਂ ਨੂੰ, ਜਦੋਂ ਉਹ ਪਰਫਾਰਮ ਕਰਦੇ ਆ ਤੇ ਤੁਹਾਡੇ ਤੋਂ ਵੀ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਤੁਹਾਡੀ ਉਮੀਦ ਤੋਂ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਤੇ ਖੁਸ਼ੀ ਤਾਂ ਡੈਫੀਨੇਟਲੀ ਜ਼ਿਆਦਾ ਹੀ ਹੁੰਦੀ ਆ ਜੀ। ਤੇ ਬਾਕੀ ਉਹਨਾਂ ਵਿੱਚ ਮੈਨੂੰ ਬਹੁਤ ਵੱਡਾ, ਮਤਲਬ ਕਈਆਂ ਦੇ ਵਿੱਚ ਬਹੁਤ ਵੱਡਾ ਸਟਾਰ ਨਜ਼ਰ ਆਉਂਦਾ ਜੀ ਮੁੰਡਿਆਂ ਦੇ ਵਿੱਚ, ਤੇ ਟੀਮ ਐਫਰਟ ਆ। ਮੈਂ ਖੁਦ ਵੀ ਐਥਲੀਟ ਆ, ਕੋਚ ਦਾ ਤੇ ਮੈਂ ਕਦੀ ਸੋਚਿਆ ਨਹੀਂ ਸੀ, ਆਪਣੀ ਟ੍ਰੇਨਿੰਗ ਕਰਦਾ ਕਰਦਾ ਨਾਲ ਮੁੰਡੇ ਟ੍ਰੇਨਿੰਗ ਕਰਨ ਲੱਗ ਪਏ ਤੇ ਕੋਚ ਵੀ ਇੱਦਾਂ ਹੀ ਬਣ ਗਏ ਜੀ। ਤੇ ਉਹ ਮੇਰੀ ਵੀ ਬਹੁਤ ਹੈਲਪ ਕਰਦੇ ਆ, ਜੇ ਉਹਨਾਂ ਦੀ ਮੈਂ ਕੀਤੀ ਆ ਤੇ ਮੇਰੀ ਗੇਮ ਨੂੰ ਵੀ ਉਹ ਸ਼ਾਰਪ ਰੱਖਦੇ ਆ। ਹੁਣ ਉਹਨਾਂ ਦੇ ਨਾਲ ਨਾਲ ਮੇਰੀ ਵੀ ਸ਼ਾਰਪਨੈਸ ਵੱਧਦੀ ਰਹਿੰਦੀ ਆ ਗੇਮ ਦੇ ਵਿੱਚ, ਕਿਉਂਕਿ ਯੰਗ ਮੁੰਡੇ ਆ, 18 18 20 20 ਸਾਲ ਦੇ ਜਦੋਂ ਆਉਂਦੇ ਆ ਤੇ ਉਹਨਾਂ ਨਾਲ ਜਦੋਂ ਟ੍ਰੇਨਿੰਗ ਕਰਦੇ ਆ, ਉਹਨਾਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਜਨੂੰਨ ਵੇਖਣ ਨੂੰ ਮਿਲਦਾ।
ਕਿੰਨੀ ਕੁ ਔਖੀ ਗੇਮ ਹੈ, ਕਿੰਨੀ ਕੁ ਮਿਹਨਤ ਲੱਗਦੀ ਹੈ ਇਸ ਦੇ ਉੱਤੇ?
ਮੈਂ ਵੈਸੇ ਤਾਂ MMA athlete ਹਾਂ। ਇਹਨੂੰ ਮਿਕਸ ਮਾਰਸ਼ਲ ਆਰਟ ਫਾਈਟਿੰਗ ਦਾ ਅਗਰ ਕਿਸੇ ਨੇ ਸੁਣਿਆ ਹੋਵੇਗਾ ਨਾ, ਉਹ ਤਾਂ ਜ਼ਰੂਰ ਜਾਣਦਾ। ਪੰਜਾਬ ਦੇ ਵਿੱਚ ਹਾਲੇ ਇੰਨੀ ਪਪੂਲਰ ਨਹੀਂ ਹੋਈ, ਬਟ ਵੈਸਟਰਨ ਕੰਟਰੀਜ਼ ਦੇ ਵਿੱਚ ਜਾਂ ਰਸ਼ੀਆ ਲਾ ਲਓ, ਹੋਰ ਵੀ ਇਵਨ ਏਸ਼ੀਆ ਦੇ ਕਾਫੀ ਕੰਟਰੀਜ਼ ਦੇ ਵਿੱਚ ਬਹੁਤ ਫੇਮਸ ਗੇਮ ਆ, ਬਹੁਤ ਮਹਿੰਗੀ ਸਪੋਰਟ ਆ ਤੇ ਇਹਦੇ ਵਿੱਚ ਅੱਛਾ ਪੈਸਾ ਵੀ ਆ ਅਗਰ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਅਗਰ ਚਲੇ ਜਾਓ ਤਾਂ। ਤੇ ਇਸ ਗੇਮ ਨੂੰ ਕਰਨ ਲਈ ਤੁਹਾਨੂੰ free style wrestling, boxing, kick boxing, Muay Thai, jiu-jitsu, grappling, ਇਹ ਸਾਰੀਆਂ ਗੇਮਾਂ ਨੂੰ ਅਗਰ ਤੁਸੀਂ ਕਰਦੇ ਹੋ, ਫੇਰ ਹੀ ਤੁਸੀਂ ਇੱਕ ਪੂਰੀ ਤਰ੍ਹਾਂ ਇੱਕ MMA fighter ਬਣ ਸਕਦੇ ਹੋ। ਤੇ ਅਸੀਂ ਇਸੇ ਕਰਕੇ ਰੈਸਲਿੰਗ ਦੇ ਕੰਪੀਟੀਸ਼ਨ ਵੀ ਖੇਲਣਾ ਚਾਹੁੰਦੇ ਆ, ਬਾਕਸਿੰਗ ਦੇ, ਕਿਕ ਬਾਕਸਿੰਗ ਦੇ, ਮੁਆਥਾਈ ਹੋਵੇ। ਅਤੇ ਕੱਲ੍ਹ ਮਾਰਸ਼ਲ ਆਰਟ ਦਾ ਹੀ ਇੱਕ ਇਹੋ ਜਿਹਾ ਅਹਿਮ ਪਾਰਟ ਆ, ਉਹਨੂੰ Grappling ਕਹਿੰਦੇ ਆ। Grappling ਦੇ ਵਿੱਚ ਇੱਕ ਰੂਲਸ ਹੁੰਦੇ ਆ ਕਿ ਰੈਸਲਿੰਗ ਮੈਟ ਦੇ ਉੱਤੇ ਹੀ ਮੈਚ ਹੁੰਦੇ ਆ ਅਤੇ ਇਹਦੇ ਵਿੱਚ ਚੋਕ ਜਾਂ ਸਬਮਿਸ਼ਨ ਹਾਰ ਮਨਾਉਣੀ ਹੁੰਦੀ ਆ ਤੇ ਪੁਆਇੰਟ ਸਿਸਟਮ ਵੀ ਹੁੰਦਾ ਇਹਦੇ ਵਿੱਚ। ਤੇ ਡੈਫੀਨੇਟਲੀ ਮੈਂ ਕਾਫੀ ਸਾਲ ਤੋਂ ਆਸਟ੍ਰੇਲੀਆ, ਫਿਰ ਹੋਰ ਵੀ ਕੰਟਰੀਜ਼ 'ਤੇ ਜਾ ਕੇ ਬਲੈਕ ਬੈਲਟ ਕੋਚਿਸ ਦੇ ਅੰਡਰ ਟ੍ਰੇਨਿੰਗ ਕੀਤੀ ਆ ਜਿਊ-ਜਿੱਤਸੂ ਦੀ, Grappling ਦੀ। ਤੇ ਉਸ ਚੀਜ਼ ਦਾ ਮੈਂ ਸਮਝਦਾ ਸਾਨੂੰ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਵਾਧਾ ਮਿਲਿਆ। ਉਸ ਚੀਜ਼ ਕਰਕੇ ਮੈਨੂੰ ਲੱਗਦਾ ਸਾਡੀ ਟੀਮ ਜ਼ਿਆਦਾ ਤਗੜੀ ਰਹੀ ਆ, ਕਿਉਂਕਿ ਸਾਡੀ ਨੌਲੇਜ ਆਲਰੇਡੀ ਬਹੁਤ ਹਾਈ ਲੈਵਲ 'ਤੇ ਸੀ।
ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਜਾ ਰਹੇ ਨੇ। ਮਾਝੇ ਖੇਤਰ ਦੇ ਵਿੱਚ ਮੈਨੂੰ ਲੱਗਦਾ ਕਿ ਤੁਸੀਂ ਇੱਕ ਅਜਿਹੇ ਨੌਜਵਾਨ ਜੇ ਜਿਹੜੇ ਇਸ ਗੇਮ ਨੂੰ ਖੇਡ ਰਹੇ ਹੋ ਤੇ ਨੌਜਵਾਨਾਂ ਨੂੰ ਵੀ ਖਿਡਾ ਰਹੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ?
ਜੀ, ਮੈਂ ਪਹਿਲਾਂ ਆਸਟ੍ਰੇਲੀਆ ਸੀ ਜੀ, 3 ਸਾਲ ਉੱਥੇ ਰਿਹਾ ਸੀਗਾ। ਹੁਣ ਤਾਂ ਮੈਨੂੰ ਆਲਮੋਸਟ 6 ਸਾਲ ਹੋ ਗਏ ਵਾਪਸ ਆਏ ਨੂੰ। ਤੇ ਜਿਸ ਦਿਨ ਮੈਂ ਆਸਟ੍ਰੇਲੀਆ ਤੋਂ ਵਾਪਸ ਆਇਆ ਸੀ, ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ ਕਿ ਮੈਂ ਇੱਦਾਂ ਗੇਮ ਕੰਟੀਨਿਊ ਰੱਖਣੀ ਚਾਹੁੰਦਾ। ਉਹਨਾਂ ਨੇ ਮੈਨੂੰ ਵਿਦਇਨ 1 ਮੰਥ ਸਾਰਾ ਸੈਟਅਪ ਕਰਤਾ ਸੀ ਅਕੈਡਮੀ ਦਾ ਸਾਰਾ ਕੁਝ। ਤੇ ਉਸ ਸਮੇਂ ਦੇ ਵਿੱਚ ਮੈਨੂੰ ਇੰਨੀ ਉਮੀਦ ਨਹੀਂ ਸੀ ਮੇਰੇ ਕੋਲ ਇੰਨੇ ਮੁੰਡੇ ਆਉਣਗੇ, ਜਾਂ ਇੱਕ ਸਮੇਂ 'ਤੇ ਐਂ ਲੱਗਦਾ ਸੀ ਬਹੁਤ ਜ਼ਿਆਦਾ ਆਉਣਗੇ। ਬੱਚਿਆਂ ਦਾ ਜੀ ਰੁਝਾਨ ਬਹੁਤ ਘੱਟ ਆ ਗੇਮਸ ਵੱਲ ਤੇ ਘਰ ਦੇ ਵੀ ਸਪੋਰਟ ਨਹੀਂ ਕਰਦੇ। ਕਈਆਂ ਦਾ ਮੈਂ ਦੇਖਿਆ ਬੱਚਿਆਂ 'ਚ ਬਹੁਤ ਟੈਲੈਂਟ ਆ, ਫੈਮਿਲੀ ਸਪੋਰਟ ਨਹੀਂ ਹੈਗੀ, ਮੋਰਾਲ ਬਹੁਤ ਡਾਊਨ ਹੋ ਜਾਂਦਾ ਬੱਚੇ ਦਾ, ਕਿਉਂਕਿ ਪੇਸ਼ੈਂਸ ਬਹੁਤ ਚਾਹੀਦੇ ਆ। ਕੋਈ ਲੰਬੀ ਗੇਮ ਹੈ, ਰਾਤੋਂ ਰਾਤ ਕੋਈ ਵੀ ਪਲੇਅਰ ਨਹੀਂ ਤਗੜਾ ਬਣਦਾ। ਤੇ ਜਿੱਥੋਂ ਤੱਕ ਗੱਲ ਆ ਕਿ ਟੀਮ ਦੀ, ਮੇਰਾ ਸੁਪਨਾ ਸੀ ਕਿ ਇੰਡੀਆ, ਪੰਜਾਬ ਦੀ ਨਹੀਂ ਬਲਕਿ ਇੰਡੀਆ ਦੀ ਸਭ ਤੋਂ ਤਾਕਤਵਰ ਟੀਮ ਬਣਾਵਾਂ। ਜਦੋਂ ਮੈਂ ਆਇਆ ਸੀ ਉਦੋਂ ਮੈਂ ਕਿਹਾ ਸੀ ਕਿ 10-12 ਸਾਲਾਂ 'ਚ ਸਭ ਤੋਂ ਤਾਕਤਵਰ ਫਾਈਟ ਟੀਮ ਅਸੀਂ ਇੱਥੇ ajnala 'ਚ ਬਣਾਉਣੀ ਆ, ਕਿ ਇੱਥੋਂ ਲੋਕ ਆ ਕੇ ਵੇਖਿਆ ਕਰਨਗੇ ਕਿ ajnala ਦਾ ਨਾਂ ਦੂਰ ਦੂਰ ਤੱਕ ਜਾਊਗਾ। ਮੁੰਡੇ ਮਿਲਦੇ ਗਏ, ਬਹੁਤ ਟੈਲੈਂਟਡ ਮੁੰਡੇ ਮਿਲੇ ਆ ਜੀ, ਰੱਬ ਦੀ ਕਿਰਪਾ ਵਾ, ਸਾਰੇ ਹੀ ਬਹੁਤ ਜ਼ਿਆਦਾ ਵਧੀਆ ਨੇ, ਅੱਛੇ ਘਰਾਂ ਦੇ ਬੱਚੇ ਆ, ਗਰੀਬ ਪਰਿਵਾਰਾਂ ਤੋਂ ਵੀ ਆਉਣ ਪਰ ਇੰਨਾ ਜ਼ਿਆਦਾ ਮਤਲਬ ਉਹਨਾਂ ਦਾ ਰਹਿਣ ਸਹਿਣ ਚੰਗਾ ਕਿ ਮੈਂ ਦੱਸ ਨਹੀਂ ਸਕਦਾ। ਤੇ ਫਿਰ ਹੁਣ ਅਗਲਾ ਜਿਹੜਾ ਗੋਲ ਆ ਸਾਡਾ, ਉਹ ਇੰਡੀਆ ਦੀ ਬੈਸਟ ਟੀਮ ਬਣਾਉਣ ਦਾ। ਪੰਜਾਬ ਦੀ ਅਸੀਂ ਆਲਰੇਡੀ ਬੈਸਟ ਫਾਈਟ ਟੀਮ ਬਣ ਚੁੱਕੇ ਹਾਂ। ਅਸੀਂ ਹਰ ਕੰਪੀਟੀਸ਼ਨ 'ਚ, ਜਿਹੜਾ ਨੈਸ਼ਨਲ ਦੇ ਵਿੱਚ ਹੋਇਆ ਵਾ, ਇੰਡੀਆ ਦੇ ਵਿੱਚ ਕੰਪੀਟੀਸ਼ਨ ਆਇਆ, ਹਰ ਕੰਪੀਟੀਸ਼ਨ ਨੂੰ ਖੇਡਿਆ। 2 ਨੈਸ਼ਨਲ 'ਚ ਮੈਡਲ ਮੇਰੇ ਆ ਤੇ ਜਿਹੜੇ ਮੁੰਡੇ ਮੇਰੇ ਟ੍ਰੇਨਿੰਗ ਪਾਰਟਨਰ ਨੇ, ਮੇਰੇ ਸਟੂਡੈਂਟਸ ਆ, ਉਹਨਾਂ ਦੇ ਵੀ ਮੈਡਲਸ ਹੈਗੇ ਆ। ਤੇ ਨਸ਼ਿਆਂ ਦਾ ਤਾਂ ਦਲਦਲ ਸਰ ਵੇਖੋ, ਇਹ ਤੇ ਇੱਦਾਂ ਹੀ ਆ, ਇਹ ਮੁੱਕਣਾ ਤਾਂ ਹੈ ਨਹੀਂ, ਇਹ ਘਟ ਜ਼ਰੂਰ ਸਕਦਾ। ਤੇ ਘਟਣਾ ਇੱਦਾਂ ਹੀ ਆ ਕਿ ਅਗਰ ਅਸੀਂ ਸਪੋਰਟਸ ਐਕਟੀਵਿਟੀਜ਼ ਨੂੰ ਜ਼ਿਆਦਾ ਪ੍ਰਮੋਟ ਕਰੀਏ ਪੰਜਾਬ 'ਚ, ਜ਼ਿਆਦਾ ਤੋਂ ਜ਼ਿਆਦਾ ਮਤਲਬ ਇਸ ਚੀਜ਼ ਨੂੰ ਕਾਊਂਟਰ ਅਗਰ ਕਰਨਾ ਵਾ ਤੇ ਮੈਨੂੰ ਲੱਗਦਾ ਸਪੋਰਟਸ ਤੋਂ ਵੱਡਾ ਕੁਝ ਨਹੀਂ ਹੈਗਾ ਤੇ ਮਾਰਸ਼ਲ ਆਰਟਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਭਲਵਾਨੀ ਵਾਲੇ ਪਾਸੇ ਲਾਓ, ਬਾਕਸਿੰਗ ਵਾਲੇ ਪਾਸੇ ਲਾਓ, MMA ਆ ਗਈ ਹੈ, ਜੁਜਿਤਸੂ ਆ, Grappling ਆ, ਕਿੰਨੀਆਂ ਕੰਬੈਟ ਸਪੋਰਟਸ ਆ, ਕਿਸੇ ਪਾਸੇ ਲਾ ਦਿਓ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਨਸ਼ੇ ਤੇ ਕਾਊਂਟਰ ਵੱਡਾ ਇੱਕ ਕਾਊਂਟਰ ਪਾਰਟ ਕਰੂਗਾ ਮਾਰਸ਼ਲ ਆਰਟ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੇ ਨੌਜਵਾਨ ਨੇ, ਬਾਰਡਰ ਏਰੀਆ ਵਾ, ਸਰਹੱਦੀ ਖੇਤਰ ਦੇ ਨੌਜਵਾਨ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਕਿ
ਹਾਂਜੀ ਹਾਂਜੀ ਪੰਜਾਬ ਸਰਕਾਰ ਨੂੰ ਤਾਂ ਇਹੋ ਬੇਨਤੀ ਹੈ ਕਿ ਜਿਹੜੇ ਤੁਸੀਂ ਖੇਡ ਮੇਲੇ ਪੰਜਾਬ ਕਰਾਉਂਦੇ ਜੇ, ਉਹਨਾਂ ਦੇ ਸਾਲ-ਸਾਲ ਬੱਚਿਆਂ ਦੇ ਪੈਸੇ ਨਹੀਂ ਜੇ ਆਉਂਦੇ, ਅਜੇ ਤੱਕ ਨਹੀਂ ਆਏ ਜੀ। ਮੇਰੇ ਬੱਚਿਆਂ ਨੇ ਕੰਪੀਟ ਕੀਤਾ ਵਾ, ਜੇ ਕਿਸੇ ਦਾ ਗੋਲਡ ਦਾ 21, ਮੈਨੂੰ ਐਗਜ਼ੈਕਟਲੀ ਨਹੀਂ ਪਤਾ ਕਿਉਂਕਿ ਫੈਡਰੇਸ਼ਨਾਂ ਥੱਲੇ ਕਿੱਦਾਂ ਕੰਮ ਕਰਦੀਆਂ ਨੇ ਮੈਨੂੰ ਨਹੀਂ ਪਤਾ। ਹੋ ਸਕਦਾ ਕਿ ਫੈਡਰੇਸ਼ਨਾਂ ਸਰਕਾਰਾਂ ਨਾਲ ਥੋੜ੍ਹਾ ਜਿਹਾ ਕਰ ਜਾਂਦੀਆਂ ਹੋਣ, ਪਰ ਸਰਕਾਰਾਂ ਥੱਲੇ ਤੱਕ ਕੰਮ ਨਹੀਂ ਕਰਨ 'ਚ ਅਸਫਲ ਨੇ। ਅਤੇ ਤੁਸੀਂ ਉਹਨਾਂ ਲੋਕਾਂ ਦੀ ਹੈਲਪ ਕਰੋ ਜਿਹੜੇ ਨਾਨ ਪ੍ਰੋਫਿਟ ਕੰਮ ਕਰ ਰਹੇ ਆ ਆਲਰੇਡੀ। ਉਹਨਾਂ ਦੇ ਅਸੀਂ ਨਹੀਂ ਕਹਿੰਦੇ ਕਿ ਸਾਡੀ ਹੈਲਪ ਕਰੋ, ਸਾਡੇ ਕੋਲ ਜਿਹੜੇ ਬੱਚੇ ਆ ਰਹੇ ਆ 2-2 3-3 ਸਾਲ ਤੋਂ, ਉਹਨਾਂ ਦੀ ਅਗਰ ਕੋਈ ਡਾਈਟ 'ਚ ਮਦਦ ਹੋ ਜੇ, ਉਹਨਾਂ ਦਾ ਕੁਛ ਅਗਰ ਹੋ ਜੇ, ਤੇ ਮੈਨੂੰ ਲੱਗਦਾ ਕਿ ਉਹ ਤੋਂ ਵੱਡੀ ਤੁਹਾਡੀ ਕੋਈ ਹੈਲਪ ਹੋਰ ਹੋ ਨਹੀਂ ਸਕਦੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਬੇਟਾ ਗੋਲਡ ਮੈਡਲ ਜਿੱਤ ਕੇ ਆਇਆ ਵਾ ਔਰ ਨਾਲ ਦੇ ਜਿਹੜੇ ਨੌਜਵਾਨ ਜਿਨ੍ਹਾਂ ਨੂੰ ਫ੍ਰੀ ਕੋਚਿੰਗ ਦਿੰਦੇ ਨੇ ਉਹ ਵੀ ਮੈਡਲ ਜਿੱਤ ਕੇ ਆਏ ਨੇ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਮੈਨੂੰ ਆਪਣੇ ਬੇਟੇ ਦੀ ਔਰ ਉਹਦੀ ਸਾਰੀ ਟੀਮ ਦੀ ਜਿੱਤਣ ਦੀ ਬਹੁਤ ਖੁਸ਼ੀ ਆ, ਕਿਉਂਕਿ ਪਿਛਲੇ 5.5 6 ਸਾਲ ਤੋਂ ਲਗਾਤਾਰ ਆਪਣੇ ਘਰ ਦੇ ਕੋਲ ਹੀ ਸਾਡਾ ਆਪਣਾ ਨਿੱਜੀ ਅਖਾੜਾ, ਉਹਦੇ ਵਿੱਚ ਜਿੰਨੇ ਵੀ ਬੱਚੇ ਆ ਰਹੇ ਨੇ, ਜਿਹੜੇ ਇਹਦੇ ਹਮ ਉਮਰ ਵੀ ਨੇ, ਛੋਟੇ ਬੱਚੇ ਵੀ ਨੇ, ਉਹਨਾਂ ਨੂੰ ਅਸੀਂ ਫ੍ਰੀ ਟ੍ਰੇਨਿੰਗ ਕਰਵਾ ਰਹੇ ਹਾਂ। ਔਰ ਜਿੱਥੇ ਵੀ ਕਿਤੇ ਦੂਰ ਦੂਸਰੀ ਸਟੇਟ ਦੇ ਵਿੱਚ ਕਿਤੇ ਮੈਚ ਹੁੰਦੇ ਨੇ, ਉੱਥੇ ਵੀ ਅਸੀਂ ਆਪਣਾ ਯੋਗਦਾਨ ਪਾ ਕੇ ਬੱਚਿਆਂ ਨੂੰ ਉੱਥੇ ਖੇਡਣ ਵਾਸਤੇ ਭੇਜਦੇ ਹਾਂ। ਔਰ ਬਹੁਤ ਸੋਹਣੀ ਟੀਮ ਤਿਆਰ ਹੋਈ ਆ, ਗੋਲਡ ਮੈਡਲ ਲੈ ਕੇ ਆਏ ਨੇ ਸਾਰੇ ਬੱਚੇ, ਕਿਸੇ ਦਾ ਸਿਲਵਰ ਆ। ਇਸ ਕਰਕੇ ਕਿਸੇ ਵੇਲੇ ਇੱਕ ਪਲੇਅਰ ਜਿਹੜਾ ਉਹ ਇਕੱਲਾ ਇੰਡੀਵਿਜੂਅਲ ਹੀ ਗੇਨ ਕਰਦਾ ਹੈ। ਇੱਥੇ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ, ਸਾਡੇ ਸ਼ਹਿਰ ਦੇ, ਸਾਡੇ ਆਪਣੇ ਪਿੰਡ ਗੁੱਜਾ ਪੀਰ ਦੇ ਬੱਚੇ ਨੇ ਜਿਹੜੇ ਕਿ ਇਸ ਸਪੋਰਟਸ ਦੇ ਵਿੱਚ ਆਣ ਕੇ ਸਵੇਰੇ ਸ਼ਾਮ ਟ੍ਰੇਨਿੰਗ ਕਰਦੇ ਨੇ ਔਰ ਬਹੁਤ ਵਧੀਆ ਰਿਜ਼ਲਟ ਦਿੱਤਾ ਸਾਰੇ ਬੱਚਿਆਂ ਨੇ। ਮੈਨੂੰ ਐਜ਼ ਏ ਫਾਦਰ ਬਹੁਤ ਖੁਸ਼ੀ ਆ ਕਿ ਸਾਰੇ ਉਹਦੇ ਟੀਮ ਜਿਹੜੀ ਆ ਉਹ ਅੱਗੇ ਵਧੀ ਆ ਔਰ ਇਹਨਾਂ ਨੂੰ ਹੋਰ ਅੱਗੇ ਵਧਾਉਣ ਵਾਸਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਉਪਰਾਲੇ ਕਰਾਂਗੇ।